ਕੇਂਦਰ ਸਰਕਾਰ ਦੇ ਵੱਲੋਂ ਆਪਣੇ ਤੀਸਰੇ ਕਾਰਜਕਾਲ ਦਾ ਪਹਿਲਾ ਅਤੇ ਨਵੇਂ ਵਿੱਤੀ ਵਰ੍ਹੇ 2025 ਦਾ ਬਜਟ ਅੱਜ ਪੇਸ਼ ਕੀਤਾ ਗਿਆ ਹੈ। ਮੋਦੀ ਸਰਕਾਰ ਦੇ ਵੱਲੋਂ ਇਸ ਬਜਟ ਨੂੰ ਸਭਨਾਂ ਦੀ ਭਲਾਈ ਵਾਲਾ ਅਤੇ ਮੱਧ ਵਰਗੀ ਲੋਕਾਂ ਦੇ ਹੱਕ ਦੇ ਵਿੱਚ ਨਿਤਰਨ ਵਾਲਾ ਬਜਟ ਕਰਾਰ ਦਿੱਤਾ ਗਿਆ ਹੈ ਤੇ ਉਹ ਦੂਜੇ ਪਾਸੇ ਵਿਰੋਧੀਆਂ ਦੇ ਵੱਲੋਂ ਇਸ ਬਜਟ ਨੂੰ ਲੈ ਕੇ ਸਖਤ ਨਿਸ਼ਾਨੇ ਸਾਧੇ ਜਾ ਰਹੇ ਨੇ। ਖਾਸ ਕਰਕੇ ਗੱਲ ਕਰੀਏ ਜੇਕਰ ਪੰਜਾਬ ਦੀ, ਤਾਂ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਦੇ ਵੱਲੋਂ ਮੋਦੀ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਪੰਜਾਬ ਦਾ ਇਸ ਬਜਟ ਦੇ ਵਿੱਚ ਨਾਮ ਤੱਕ ਨਹੀਂ ਹੈ ਤੇ ਨਾਲ ਹੀ ਇਸ ਬਜਟ ਦੇ ਵਿੱਚ ਕਿਸਾਨਾਂ ਬਾਰੇ ਕੋਈ ਵੀ ਵੱਡਾ ਐਲਾਨ ਨਹੀਂ ਕੀਤਾ ਗਿਆ ਹੈ। ਤੇ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਮੋਦੀ ਸਰਕਾਰ ਤੇ ਤਿੱਖੇ ਨਿਸ਼ਾਨੇ ਉਹਨਾਂ ਦੇ ਵੱਲੋਂ ਸਾਧੇ ਗਏ ਨੇ। ਉਹਨਾਂ ਦਾ ਕਹਿਣਾ ਕਿ ਬਜਟ ਪੇਸ਼ ਕਰਨ ਤੋਂ ਪਹਿਲਾਂ ਸਾਰੇ ਹੀ ਸੂਬਿਆਂ ਦੇ ਵਿੱਤ ਮੰਤਰੀ ਦੇ ਨਾਲ ਕੇਂਦਰ ਸਰਕਾਰ ਦੇ ਵੱਲੋਂ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਅਸੀਂ ਮੁੱਦੇ ਰੱਖੇ, ਪਰ ਫਿਰ ਵੀ ਪੰਜਾਬ ਨੂੰ ਇਸ ਬਜਟ ਦੇ ਵਿੱਚ ਅਣਗੌਲਿਆ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਕਿਹੜੇ-ਕਿਹੜੇ ਮੁੱਦੇ ਇਸ ਬਜਟ ਦੇ ਵਿੱਚ ਆਪਣੇ ਤੌਰ ਤੇ ਰੱਖੇ ਗਏ ਸਨ ਅਤੇ ਕਿਹੜੇ ਵਿਤਕਰੇ ਪੰਜਾਬ ਦੇ ਨਾਲ ਕੇਂਦਰ ਸਰਕਾਰ ਦੇ ਵੱਲੋਂ ਕੀਤੇ ਗਏ ਨੇ, ਇਸ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਦਿੱਤੀ ਗਈ ਹੈ।
ਆਪਣੇ ਆਪਣੇ ਸਟੇਟਾਂ ਦਾ ਏਜੰਡਾ ਲੈ ਕੇ ਕਿ ਇਸ ਜਿਹੜਾ ਬਜਟ ਅੱਜ ਪੇਸ਼ ਹੋਇਆ, ਉਹਦੇ ਵਿੱਚ ਕੀ ਕੀ ਸਾਡੀਆਂ ਆਸ਼ਾਵਾਂ ਨੇਗੀਆਂ, ਕੀ ਕੀ ਸਾਡੀਆਂ ਐਕਸਪੈਕਟੇਸ਼ਨ ਨੇਗੀਆਂ, ਉਹਨਾਂ ਬਾਰੇ ਅਸੀਂ ਬਰੀਫ ਨੋਟ ਜਿਹੜਾ ਮੈਡਮ ਨਿਰਮਲਾ ਸੀਤਾਰਮਨ ਜੀ ਨੂੰ ਸਬਮਿਟ ਕੀਤਾ ਸੀਗਾ ਕਿ ਸਾਡੇ ਸਟੇਟ ਦੀਆਂ ਕੀ ਕੀ ਪ੍ਰਾਇਓਰਟੀਜ਼ ਨੇਗੀਆਂ। ਪੰਜਾਬ ਵੱਲੋਂ ਮੈਨੂੰ ਮੌਕਾ ਮਿਲਿਆ ਸੀਗਾ ਕਿ ਪੰਜਾਬ ਇੱਕ ਬਾਰਡਰ ਸਟੇਟ ਆ, ਪੰਜਾਬ ਇੱਕ ਬਾਰਡਰ ਸਟੇਟ ਔਰ ਪੰਜਾਬ ਦਾ ਲਗਭਗ 500 ਕਿਲੋਮੀਟਰ ਦਾ ਲੰਬਾ ਬਾਰਡਰ ਸਾਡੇ ਗੁਆਂਢੀ ਸਟੇਟ ਰਾਜ ਪਾਕਿਸਤਾਨ ਨਾਲ ਲੱਗਦਾਗਾ। ਕੰਟਰੀ ਜਿਹੜੀ ਆ, ਜਿਹੜੀ ਸ਼ੁਰੂ ਤੋਂ ਸਾਡੇ ਦੇਸ਼ ਦੀ ਦੁਸ਼ਮਣ ਜਮਾਤ ਮੰਨੀ ਜਾਂਦੀ ਆ ਔਰ ਬਹੁਤ ਸਾਰੀਆਂ ਲੜਾਈਆਂ ਝਗੜੇ ਵੀ ਹੋਏ ਨੇ ਪਾਸਟ ਦੇ ਵਿੱਚ, ਇਤਿਹਾਸ ਗਵਾਹ ਗਾ, ਔਰ 500 ਕਿਲੋਮੀਟਰ ਦਾ ਲੰਬਾ ਬਾਰਡਰ ਜਿਹੜਾ ਲੱਗਦਾ ਗਾ, ਇਸ ਗੱਲ ਨੂੰ ਵੀ ਲੈ ਕੇ ਅਸੀਂ ਜ਼ਿਕਰ ਉੱਥੇ ਕੀਤਾ ਸੀਗਾ। ਸੋ ਮੈਂ ਜੇ ਤੁਸੀਂ ਠੀਕ ਸਮਝਦੇ ਤਾਂ ਕੱਲੀ ਕੱਲੀ ਗੱਲ ਦੱਸਦਾ ਕਿ ਅਸੀਂ ਉਸ ਮੀਟਿੰਗ 'ਚ ਕੀ ਕੀਤਾ ਸੀ। ਉਸ ਮੀਟਿੰਗ ਦੇ ਵਿੱਚ ਅਸੀਂ ਪੰਜਾਬ ਦੇ ਲਈ ਮੰਗਿਆ ਸੀਗਾ ਕਿ ਪੰਜਾਬ ਦੇ ਅੰਦਰ railway connectivity Rajpura to Chandigarh ਜਿਹੜੀ ਆ, ਉਹ ਬਹੁਤ ਸਾਡੀ ਚਿਰਕੋਣੀ ਮੰਗ ਆ, ਉਹਨੂੰ ਪੂਰਾ ਕੀਤਾ ਜਾਵੇ। ਇਸ ਤੋਂ ਬਿਨਾਂ ਬੰਦੇ ਭਾਰਤ ਟ੍ਰੇਨ ਅੰਮ੍ਰਿਤਸਰ ਟੂ ਦਿੱਲੀ, ਬਠਿੰਡਾ ਤੋਂ ਦਿੱਲੀ, ਇਹਦੀ ਮੰਗ ਕੀਤੀ ਸੀ। ਇਸ ਤੋਂ ਬਿਨਾਂ ਹਰੇਕ ਸਾਲ ਇੱਕ ਬਹੁਤ ਵੱਡੀ ਪ੍ਰੋਬਲਮ ਆਉਂਦੀ ਆ ਕਿ ਜਿਹੜੀ ਪਰਾਲੀ ਆ, ਸਟਬਲ ਬਰਨਿੰਗ ਆ, ਉਹਦਾ ਇਸ਼ੂ ਹਰੇਕ ਸਾਲ ਦੇਸ਼ ਦੀ ਆਨਰੇਬਲ ਸੁਪਰੀਮ ਕੋਰਟ ਜਾਂਦਾ ਹੈਗਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਜਾਂਦਾ ਹੈਗਾ। ਸੈਂਟਰ ਸਰਕਾਰ ਉਹਦੇ ਤੇ ਪੰਜਾਬ ਨੂੰ ਭੰਡਣ 'ਚ ਕੋਈ ਕਸਰ ਬਾਕੀ ਨਹੀਂ ਛੱਡਦੀ। ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਪੰਜਾਬ ਨੂੰ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਬਾਕੀ ਛੱਡਦੀਆਂ। ਉਹਦੇ ਲਈ ਵੀ ਅਸੀਂ ਇੱਕ ਸਟੇਟ ਤੇ ਸੈਂਟਰ ਦਾ ਫਾਰਮੂਲਾ ਦੇ ਕੇ ਆਏ ਸੀਗੇ ਕਿ ਕਿਸ ਤਰ੍ਹਾਂ ਇਸ ਸਮੱਸਿਆ ਤੋਂ ਨਜਿੱਠਿਆ ਜਾ ਸਕਦਾ ਹੈਗਾ। ਇਸ ਤੋਂ ਬਿਨਾਂ ਅਸੀਂ ਮੰਗ ਕਰਕੇ ਆਏ ਸੀਗੇ ਕਿ ਪੰਜਾਬ ਦਾ ਜਿਹੜਾ ਐਗਰੀਕਲਚਰ ਖੇਤਰ ਆ, ਉਹ ਲਗਭਗ 21% ਤੋਂ ਪੈਡੀ ਦੇ ਅੰਦਰ, ਚਾਵਲ ਦੇ ਅੰਦਰ, ਸੈਂਟਰ ਪੂਲ ਦੇ ਅੰਦਰ ਆਪਣਾ ਹਿੱਸਾ ਪਾਉਂਦਾ ਹੈਗਾ ਔਰ ਲਗਭਗ 51% ਕਣਕ ਯਾਨੀ ਕਿ ਵੀਟ ਦੇ ਰੂਪ ਵਿੱਚ ਸੈਂਟਰ ਬਾਉਲ 'ਚ ਆਪਣਾ ਹਿੱਸਾ ਪਾਉਂਦਾ ਹੈਗਾ। ਸੋ ਅਸੀਂ ਇਹ ਚੱਕਰ ਚੋਂ ਬਾਹਰ ਨਿਕਲਣਾ ਚਾਹੁੰਦਾ ਪੰਜਾਬ, ਡਾਈਵਰਸਿਫਿਕੇਸ਼ਨ, ਯਾਨੀ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਡਾਈਵਰਸਿਫਿਕੇਸ਼ਨ ਦੀ ਗੱਲ ਜਿਹੜੀ ਆ ਉਹ ਸੈਂਟਰ ਸਾਹਮਣੇ ਰੱਖੀ ਸੀਗੀ ਤਾਂ ਕਿ ਉਸ ਦੇ ਨਾਲ ਜਿਹੜੀ ਫਰਟੀਲਾਈਜ਼ਰ ਦੀ ਸਬਸਿਡੀ ਆ ਉਹ ਵੀ ਘੱਟ ਕਮੀ ਹੋਊਗੀ, ਜਿਹੜੀ ਸਾਡੀ ਪਾਵਰ ਦੀ ਸਬਸਿਡੀ ਆ ਪੰਜਾਬ ਦੀ ਆ ਉਹਦੇ 'ਚ ਵੀ ਕਮੀ ਹੋਊਗੀ। ਸੋ ਇਹਦੇ ਲਈ ਵੀ ਅਸੀਂ ਇੱਕ ਪੈਕੇਜ ਦੀ ਮੰਗ ਜਿਹੜੀ ਆ ਸੈਂਟਰ ਸਰਕਾਰ ਤੋਂ ਕਰਕੇ ਆਏ ਸੀ। ਇਸ ਤੋਂ ਬਿਨਾਂ ਅਸੀਂ ਇਹ ਮੰਗ ਕਰਕੇ ਆਏ ਸੀਗੇ ਕਿ ਪੰਜਾਬ ਦਾ ਜਿਹੜਾ 500 ਕਿਲੋਮੀਟਰ ਦਾ ਲੰਬਾ ਬਾਰਡਰ ਹੈਗਾ, ਉਸ ਬਾਰਡਰ ਦੇ ਉੱਤੇ ਸਾਡੀ ਪੰਜਾਬ ਪੁਲਿਸ ਬੜੇ ਅੱਛੇ ਤਰੀਕੇ ਦੇ ਨਾਲ ਜਿਹੜਾ ਬਾਹਰਲੇ ਸਾਡੀ ਕੰਟਰੀ ਤੋਂ, ਜੇ ਮੈਂ ਗੱਲ ਕਰਾਂ ਪਾਕਿਸਤਾਨ ਤੋਂ ਜਿਹੜਾ ਨਸ਼ਾ ਆਉਂਦਾਗਾ, ਉਹਨੂੰ ਰੋਕਣ ਦੇ ਲਈ ਆਪਣੀ ਟਿੱਲ ਦਾ ਜ਼ੋਰ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅਸੀਂ ਬਿਲਕੁਲ ਰੋਕਣ ਲੱਗੇ ਹੋਏ ਆਂਗੇ। ਸੋ ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਆ ਉੱਥੇ ਦਾ ਹੈਗਾ ਪੰਜਾਬ ਪੁਲਿਸ ਦਾ, ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦਾ, ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਸਾਨੂੰ 1000 ਕਰੋੜ ਰੁਪਏ ਦੀ ਅਸੀਂ ਮੰਗ ਕੀਤੀ ਸੀ ਕਿ ਸਾਨੂੰ 1000 ਕਰੋੜ ਰੁਪਏ ਦਿੱਤਾ ਜਾਵੇ ਤਾਂ ਕਿ ਅਸੀਂ ਉਹਨੂੰ ਹੋਰ ਮਜ਼ਬੂਤ ਕਰ ਸਕੀਏ। ਇਸੇ ਤਰੀਕੇ ਅਸੀਂ ਬਾਰਡਰ ਦੇ 5 ਡਿਸਟ੍ਰਿਕਟ ਦੇ ਕੇ ਆਏ ਸੀਗੇ। ਅਸੀਂ ਬਾਰਡਰ ਦੇ 5 ਡਿਸਟ੍ਰਿਕਟ ਦੇ ਕੇ ਆਏ ਸੀ, ਜਿਨ੍ਹਾਂ ਡਿਸਟ੍ਰਿਕਟਾਂ ਦੇ ਅੰਦਰ ਅਸੀਂ ਕਿਹਾ ਸੀਗਾ ਕਿ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਨੂੰ, ਜਿਸ ਤਰ੍ਹਾਂ ਜੰਮੂ ਕਸ਼ਮੀਰ ਨੂੰ ਸਪੈਸ਼ਲ ਪੈਕੇਜ ਦਿੱਤਾ ਹੋਇਆ ਇੰਡਸਟਰੀ ਲਾਉਣ ਦੇ ਲਈ, ਉਹ 5 ਡਿਸਟ੍ਰਿਕਟਾਂ ਨੂੰ ਸਾਡਾ ਚੁਣਿਆ ਜਾਵੇ ਤਾਂ ਕਿ ਪੰਜਾਬ ਦਾ ਯੂਥ, ਜਿਹੜਾ ਨੌਜਵਾਨ ਹੈਗਾ, ਜਿਹੜਾ ਪੰਜਾਬ ਤੋਂ ਬਾਹਰ ਜਾ ਕੇ ਆਪਦਾ ਰੁਜ਼ਗਾਰ ਪਾਲ ਰਿਹਾ, ਬਾਹਰਲੇ ਦੇਸ਼ਾਂ ਜਾ ਰਿਹਾ, ਬ੍ਰੇਨ ਡਰੇਨ ਜਿਹੜਾ ਉਹਨੂੰ ਵੀ ਰੋਕ ਸਕੀਏ ਔਰ ਸਾਡਾ ਜਿਹੜੀ ਸਾਡਾ ਬਾਰਡਰ ਸਟੇਟ, ਬਾਰਡਰ ਦੇ ਡਿਸਟ੍ਰਿਕਟ ਨੇ ਉਹ ਵੀ ਕਾਮਯਾਬ ਹੋ ਸਕਣ। ਇਸ ਤੋਂ ਬਿਨਾਂ ਜਿਹੜੇ ਕੁੱਕ, ਜਿਹੜੀਆਂ ਸਾਡੇ ਮਿਡ ਡੇ ਮੀਲ ਵਰਕਰ ਨੇਗੀਆਂ, ਕੁੱਕ ਕਮ ਹੈਲਪਰ, ਉਹਨਾਂ ਦਾ, ਕਿਉਂਕਿ ਉਹਨਾਂ ਦੀ ਤਨਖਾਹ ਜਿਹੜੀ ਹੈ, ਜਿਹੜਾ ਆਨਰੇਰੀਅਮ ਮਿਲਦਾਗਾ, ਉਹ ਲਗਭਗ 15 ਸਾਲ ਤੋਂ ਕਦੇ ਨਹੀਂ ਵਧਿਆ।
ਪਿਛਲੇ 15 ਸਾਲ ਤੋਂ ਬਿਲਕੁਲ ਨਹੀਂ ਵਧਿਆ ਸੀਗਾ। ਸੋ ਉਹਨੂੰ ਅਸੀਂ ਉਹ 600 ਰੁਪਏ ਮਿਲਦਾਗਾ। ਸੈਂਟਰ ਸਰਕਾਰ 600 ਰੁਪਏ ਦਿੰਦੀ ਆ, ਅਸੀਂ ਕਿਹਾ ਸੀਗਾ, ਔਰ ਦਿੰਦੀ ਵੀ 10 ਮਹੀਨੇ ਆ, 600 ਰੁਪਇਆ 10 ਮਹੀਨੇ ਦਿੰਦੀ ਆ। ਅਸੀਂ ਕਿਹਾ ਸੀਗਾ ਕਿ ਭਾਈ 12 ਮਹੀਨੇ ਕੀਤਾ ਜਾਵੇ ਔਰ ਵਧਾ ਕੇ 2000 ਰੁਪਏ ਕੀਤਾ ਜਾਵੇ। ਤੁਸੀਂ ਦੇਖੋ ਕਿ 15 ਸਾਲ ਪਹਿਲਾਂ ਇਹ ਅਮਾਉਂਟ ਨਿਰਧਾਰਤ ਹੁੰਦੀ ਹੈ ਔਰ 15 ਸਾਲਾਂ ਬਾਅਦ ਵੀ ਉਹੀ ਰਹਿ ਰਹੀ ਆ। ਇਸ ਤੋਂ ਬਿਨਾਂ ਆਂਗਣਵਾੜੀ ਵਰਕਰਾਂ ਦੀ ਜਿਹੜੀ ਆ ਤਨਖਾਹ ਵਧਾਉਣ ਦੀ ਵੀ ਜਿਹੜੀ ਉਹਨਾਂ ਨੂੰ ਮਿਲਦਾ, ਉਹਦੀ ਗੱਲ ਕੀਤੀ ਸੀਗੀ। ਹੋਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਛੋਟੇ ਛੋਟੇ ਨੇਗੇ, ਉਹ ਅਸੀਂ ਦੇ ਕੇ ਆਏ ਸੀ। ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰਕੇ ਆਏ ਸੀਗੇ ਕਿ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ RDF ਦਾ ਪੈਸਾ ਰੁਕਿਆ ਪਿਆ ਗਿਆ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਪਿਆ ਗਿਆ। ਇਸੇ ਤਰ੍ਹਾਂ ਜਿਹੜੀ CCL limit ਹਰੇਕ ਸਾਲ CCL limit ਮਿਲਦੀ ਆ, ਉਹਦੇ ਅੰਦਰ ਇੰਟਰਸਟ ਰੇਟ ਜ਼ਿਆਦਾ ਹੋਣ ਕਰਕੇ ਪੰਜਾਬ ਨੂੰ ਲਗਭਗ 800 ਕਰੋੜ ਰੁਪਏ ਤੋਂ ਲੈ ਕੇ 1200 ਕਰੋੜ ਰੁਪਈਆ ਜਿਹੜਾ ਉਹ ਵਾਧੂ ਸੈਂਟਰ ਨੂੰ ਅਦਾ ਕਰਨਾ ਪੈਂਦਾ ਗਾ। ਸੋ ਸਾਡੇ ਤੇ ਐਕਸਟਰਾ ਬਰਡਨ ਆ, ਜਦ ਕਿ ਅਸੀਂ ਅਨਾਜ ਤਾਂ ਸੈਂਟਰ ਪੂਲ ਲਈ ਖਰੀਦਦੇ ਆ, ਚਾਹੇ ਕਣਕ ਆ ਚਾਹੇ ਚਾਵਲ ਆ, ਪਰ ਲੇਕਿਨ ਪੈਸੇ ਸਾਨੂੰ ਮਿਡਲਮੈਨ ਹੋਣ ਦੇ ਨਾਤੇ ਸਾਨੂੰ ਸੈਂਟਰ ਸਰਕਾਰ ਦੇ ਨੂੰ ਜਿਹੜਾ ਹੈਗਾ 800 ਤੋਂ ਲੈ ਕੇ 1200 ਕਰੋੜ ਰੁਪਈਆ, ਕਦੇ ਕਿੰਨਾ ਕਦੇ ਕਿੰਨਾ, ਜਿਹੜਾ ਅਸੀਂ ਉਹ ਸਾਨੂੰ ਪੇ ਕਰਨਾ ਪੈਂਦਾ ਗਾ ਤਾਂ ਕਿ ਉਦੋਂ ਅਸੀਂ ਇੰਟਰਸਟ ਘਟਾਇਆ ਜਾਵੇ। ਪਰ ਲੇਕਿਨ ਅੱਜ ਜਿਹੜਾ ਬਜਟ ਆਲਮੋਸਟ ਰਿਲੀਜ਼ ਕੀਤਾ ਗਾ ਸੈਂਟਰ ਸਰਕਾਰ ਨੇ, ਅੱਜ ਦੇਸ਼ ਦੇ ਫਾਈਨਾਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਅੱਜ ਦੇਸ਼ ਦਾ ਭਾਰਤੀ ਜਨਤਾ ਪਾਰਟੀ ਥਰਡ ਟਰਮ ਦੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾ ਗਾ ਔਰ ਪੰਜਾਬ ਨੂੰ ਮੈਂ ਸਮਝਦਾ ਬੁਰੀ ਤਰ੍ਹਾਂ ਨਿਰਾਸ਼ ਕੀਤਾ ਗਾ। ਜਿਹੜੀਆਂ ਡਿਸਕਸ਼ਨ ਪ੍ਰੀ ਬਜਟ ਮੀਟਿੰਗ 'ਚ ਹੋਈਆਂ ਸੀਗੀਆਂ, ਜੋ ਡਿਮਾਂਡ ਪ੍ਰੀ ਬਜਟ ਮੀਟਿੰਗ ਦੇ ਅੰਦਰ ਸਾਡੇ ਵੱਲੋਂ ਸੈਂਟਰ ਸਰਕਾਰ ਦੇ ਸਾਹਮਣੇ ਰੱਖੀਆਂ ਗਈਆਂ ਸੀਗੀਆਂ, ਉਹ ਇੱਕ ਵੀ ਡਿਮਾਂਡ ਦੇ ਉੱਤੇ ਕੋਈ ਜ਼ਿਕਰ ਤੱਕ ਨਹੀਂ ਕੀਤਾ ਗਿਆ। ਔਰ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਪੰਜਾਬ ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ, ਕਿੱਡੀ ਵੱਡੀ ਨਫ਼ਰਤ ਜਿਹੜੀ ਆ ਉਹ ਸੈਂਟਰ ਸਰਕਾਰ ਦੇ ਮਨ ਦੇ ਅੰਦਰ ਪੰਜਾਬ ਦੇ ਪ੍ਰਤੀ ਆ। ਮੈਂ ਕਈ ਵਾਰ ਸੁਣਦਾ ਹੁੰਨਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਭਾਸ਼ਣ, ਤੁਸੀਂ ਵੀ ਬਹੁਤ ਵਾਰ ਸੁਣਿਆ ਹੋਊਗਾ। ਉਹਨਾਂ ਨੇ ਕਈ ਵਾਰ ਕਿਹਾ ਕਿ ਮੇਰਾ ਨਾਤਾ ਪੰਜਾਬ ਨਾਲ ਐਮਰਜੈਂਸੀ ਵੇਲੇ ਤੋਂ ਚੱਲਿਆ ਆ ਰਿਹਾ। ਮੈਂ ਕਈ ਵਾਰ ਪੰਜਾਬ 'ਚ ਕਈ ਥਾਵਾਂ ਤੇ ਰੁਕਦਾ ਹੁੰਦਾ ਸੀ ਰਾਤ ਨੂੰ। ਚੰਡੀਗੜ੍ਹ ਦਾ ਮੈਂ ਪ੍ਰਭਾਰੀ ਸੀ, ਪੰਜਾਬ ਦਾ ਪ੍ਰਭਾਰੀ ਸੀ ਔਰ ਪੰਜਾਬ ਦੇ ਕਈ ਡਿਸਟ੍ਰਿਕਟਾਂ ਦੇ ਨਾਲ ਮੇਰਾ ਨਾਤਾ ਹੈਗਾ। ਬਹੁਤ ਸਾਰੇ ਪੁਰਾਣੇ ਲੋਕ ਮੈਨੂੰ ਜਾਣਦੇ ਨੇਗੇ। ਪਰ ਲੇਕਿਨ ਮੈਂ ਸਮਝਦਾ ਸਿਰਫ ਇਹ ਗੱਲਾਂ ਹੋ ਨਿਬੜੀਆਂ, ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ, ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਨਫ਼ਰਤ ਕਰਦੇ ਨੇ।
ਮੈਂ ਪਿਛਲੇ ਤਿੰਨ ਬਜਟ ਦੇਖੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ। ਅਸੀਂ ਭਾਰੀ ਪੁਲੰਦੇ ਲਿਖ ਕੇ, ਵੱਡੇ ਵੱਡੇ ਮੈਮੋਰੰਡਮ ਲਿਖ ਕੇ, ਆਰਗੂਮੈਂਟ ਕਰਕੇ ਆਏ, ਇਹਨਾਂ ਦੇ ਉੱਤੇ ਮੀਟਿੰਗ ਕਰਕੇ ਆਵਾਂਗੇ। ਕਦੇ ਇੱਕ ਵੀ ਮੰਗ ਜਿਹੜੀ ਆ ਉਹ ਸੈਂਟਰ ਸਰਕਾਰ ਨੇ ਪੰਜਾਬ ਦੀ ਨਹੀਂ ਮੰਗੀ। ਇੱਕ ਵੀ ਮੰਗ ਦੇ ਵੱਲ ਕਦੇ ਵੀ ਧਿਆਨ ਨਹੀਂ ਦਿੱਤਾ, ਬਲਕਿ ਦੇਖਦੇ ਨੇਗੇ ਕਿ ਪੰਜਾਬ ਦੇ ਪੈਸੇ ਨੂੰ ਕਿਵੇਂ ਰੋਕਿਆ ਜਾਵੇ, ਪੰਜਾਬ ਦੇ ਨਾਲ ਕਿਵੇਂ ਦੁਸ਼ਮਣੀ ਨਿਭਾਈ ਜਾਵੇ। ਇਸ ਤਰ੍ਹਾਂ ਦਾ ਥਾਟ ਪ੍ਰੋਸੈਸ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਅੰਦਰ ਪਾਇਆ ਜਾਂਦਾ ਹੈਗਾ। ਪੰਜਾਬ ਨੇ ਜੋ ਦੇਸ਼ ਆਜ਼ਾਦ ਹੋਇਆ, ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਦੇ ਲਈ। ਅੱਜ ਵੀ ਦੇਸ਼ ਦੀ, ਮੈਂ ਸਮਝਦਾ, ਫੌਜ ਦੇ ਅੰਦਰ ਸਭ ਤੋਂ ਵੱਧ ਪੰਜਾਬੀ ਜਿਹੜੇ ਨੇ ਅੱਗੇ ਹੋ ਕੇ ਲੜਦੇ ਨੇਗੇ। ਕਿਤੇ ਵੀ ਦੇਸ਼ ਨੂੰ ਜ਼ਰੂਰਤ ਆ, ਪੰਜਾਬ ਦੇ ਲੋਕ ਅੱਗੇ ਹੋ ਕੇ ਖੜਦੇ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਪੰਜਾਬ ਨੂੰ ਲਗਾਤਾਰ ਨਫ਼ਰਤ ਕਰਦੀ ਹੈ। ਲਗਾਤਾਰ ਜਿਹੜਾ ਨਫ਼ਰਤ ਭਰਿਆ ਰਵੱਈਆ ਗਾ ਉਹ ਸਾਹਮਣੇ ਦੇਖਣ ਨੂੰ ਮਿਲਦਾਗਾ। ਅਸੀਂ ਦੇਸ਼ ਦੇ ਕਿਸਾਨ ਲਈ ਇਸ ਮੈਮੋਰੰਡਮ 'ਚ ਮੰਗ ਕਰਕੇ ਆਏ ਸੀਗੇ ਕਿ ਪੰਜਾਬ ਨੂੰ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾਇਆ ਜਾਵੇ, ਪੰਜਾਬ ਨੂੰ ਵਿਭਿੰਨਤਾ ਦੀ ਖੇਤੀ ਵੱਲ ਲੈ ਕੇ ਜਾਇਆ ਜਾਵੇ, ਪੰਜਾਬ ਨੂੰ ਜਿਹੜਾ ਝੋਨੇ ਤੇ ਕਣਕ ਦਾ ਚੱਕਰ ਆ ਇਹ ਚੋਂ ਬਾਹਰ ਕੱਢਿਆ ਜਾਵੇ, ਕਿਉਂਕਿ ਪੰਜਾਬ ਦਾ ਪਾਣੀ ਜਿਹੜਾ ਗਰਾਊਂਡ ਵਾਟਰ ਆ ਉਹ ਲਗਾਤਾਰ ਥੱਲੇ ਨੂੰ ਜਾ ਰਿਹਾ। ਆਉਣ ਵਾਲੇ ਸਮੇਂ 'ਚ ਸਾਡਾ ਪੰਜਾਬ ਜਿਹੜਾ ਮਾਰੂਥਲ ਨਾ ਬਣ ਜਾਵੇ, ਉਹਨੂੰ ਬਚਾਉਣ ਦੇ ਲਈ ਅਸੀਂ ਇੱਕ ਪੈਕੇਜ ਦੀ ਮੰਗ ਕੀਤੀ ਸੀਗੀ। ਪਰ ਲੇਕਿਨ ਉਹ ਬਿਲਕੁਲ ਕੋਈ ਅੱਜ ਨਿਰਾਸ਼ ਹੋਇਆ, ਕੋਈ ਪੈਕੇਜ ਨਹੀਂ ਦਿੱਤਾ ਗਿਆ। ਬਲਕਿ ਮੈਂ ਸਮਝਦਾ ਸਾਡੇ ਦੇਸ਼ ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੋਂ ਮੰਗ ਕਰ ਰਿਹਾ ਕਿ ਐਮਐਸਪੀ ਦੀ ਲੀਗਲ ਗਰੰਟੀ ਹੋਣੀ ਚਾਹੀਦੀ ਆ। ਲੀਗਲ ਗਰੰਟੀ ਦਾ ਕੀ ਦੇਣੀ ਤੇ ਇੱਕ ਛੋਟਾ ਜਿਹਾ ਪੈਕੇਜ ਤੱਕ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਨਹੀਂ ਦਿੱਤਾ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿਸਾਨ ਨੂੰ ਵੀ ਨਫ਼ਰਤ ਕਰਦੀ ਆ, ਪੰਜਾਬੀਆਂ ਨੂੰ ਵੀ ਨਫ਼ਰਤ ਕਰਦੀ ਆ, ਪੰਜਾਬ ਦੀ ਇੰਡਸਟਰੀ ਨੂੰ ਵੀ ਨਫ਼ਰਤ ਕਰਦੀ ਆ। ਕਿਉਂਕਿ ਜਦੋਂ ਇੰਡਸਟਰੀ ਦੀ ਗੱਲ ਆਈ ਸੀ, ਜਿਵੇਂ ਮੈਂ ਪਹਿਲਾਂ ਕਿਹਾਗਾ ਕਿ ਸਟਬਲ ਬਰਨਿੰਗ ਦੀ ਮੈਂ ਦੇ ਕੇ ਆਇਆ ਸੀਗਾ ਕਿ ਹਰੇਕ ਸਾਲ ਤੁਸੀਂ ਕਹਿੰਦੇ ਹੋ ਜਦੋਂ ਪੈਡੀ ਦਾ ਸੀਜ਼ਨ ਹੁੰਦਾਗਾ, ਜਦੋਂ ਪੈਡੀ ਦਾ ਸੀਜ਼ਨ ਹੁੰਦਾਗਾ ਤਾਂ ਉਸ ਸਮੇਂ ਕੀ ਹੁੰਦਾਗਾ, ਤੁਸੀਂ ਸਾਰੇ ਜਣੇ ਕਵਰ ਕਰਦੇ ਹੋ। ਕਿਹਾ ਜਾਂਦਾਗਾ ਕਿ ਪੰਜਾਬ ਵੱਲੋਂ ਧੂੰਆਂ ਆ ਰਿਹਾ ਜੀ, ਹਰਿਆਣੇ ਵੱਲੋਂ ਧੂੰਆਂ ਆ ਰਿਹਾ ਜੀ। ਮੈਂ ਸੈਂਟਰ ਸਰਕਾਰ ਨੂੰ ਲਿਖ ਕੇ ਦੇ ਕੇ ਆਇਆ ਸੀਗਾ ਕਿ ਆਪਾਂ ਇੱਕ ਫਾਰਮੂਲਾ ਤਿਆਰ ਕਰ ਲਈਏ, ਇੱਕ ਅੰਡਰਸਟੈਂਡਿੰਗ ਤਿਆਰ ਕਰ ਲਈਏ ਕਿ ਸੈਂਟਰ ਕਿੰਨੇ ਪੈਸੇ ਪਾਊਗਾ, ਪੰਜਾਬ ਕਿੰਨੇ ਪੈਸੇ ਪਾਊਗਾ, ਸਾਰੇ ਸਟੇਟਾਂ ਦਾ ਇੱਕ ਮੈਕੈਨਿਜ਼ਮ ਬਣਾ ਲਈਏ ਤਾਂ ਕਿ ਸਮੱਸਿਆ ਦਾ ਸਦਾ ਲਈ ਹੱਲ ਹੋ ਜੇ। ਪਰ ਉਹ ਸਮੱਸਿਆ ਦਾ ਹੱਲ ਨਹੀਂ ਕਰਨਾ, ਕਿਉਂਕਿ ਉਹਨਾਂ ਨੇ ਪੰਜਾਬ ਨੂੰ ਬਦਨਾਮ ਕਰਨਾ ਗਾ। ਉਹਨਾਂ ਨੇ ਕੋਈ ਨਾ ਕੋਈ ਸਹਾਰਾ ਲੈਣਾ ਗਾ ਕਿ ਪੰਜਾਬ ਨੂੰ ਕਿਵੇਂ ਬਦਨਾਮ ਕੀਤਾ ਜਾਵੇ, ਪੰਜਾਬੀਆਂ ਨੂੰ ਕਿਵੇਂ ਬਦਨਾਮ ਕੀਤਾ ਜਾਵੇ। ਇਹ ਭਾਰਤੀ ਜਨਤਾ ਪਾਰਟੀ ਦੀ ਫਿਤਰ ਆ ਗਈ। ਇੱਕ ਉਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਜਿਵੇਂ ਮੈਂ ਡਾਈਵਰਸਿਫਿਕੇਸ਼ਨ ਦੀ ਗੱਲ ਕੀਤੀ ਆ, ਕਿਉਂਕਿ ਖੇਤੀਬਾੜੀ ਸੂਬਾ ਪੰਜਾਬ, ਨਾ ਖੇਤੀਬਾੜੀ ਵੱਲ ਧਿਆਨ ਦਿੱਤਾ ਗਿਆ। ਜਿਹੜਾ ਦੂਜਾ ਪੈਕੇਜ ਮੈਂ ਮੰਗ ਕਰਕੇ ਆਇਆ ਸੀਗਾ ਕਿ ਪੰਜਾਬ ਦੇ, ਚਲੋ ਛੱਡੋ, ਘੱਟੋ ਘੱਟ ਪੰਜ ਡਿਸਟ੍ਰਿਕਟ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਤਰਨਤਾਰਨ, ਇਹਨਾਂ ਡਿਸਟ੍ਰਿਕਟਾਂ ਦੇ ਅੰਦਰ ਇੰਡਸਟਰੀਅਲ ਪੈਕੇਜ ਦੇ ਦਿਓ। ਤੁਸੀਂ ਹਿਮਾਚਲ ਨੂੰ ਵੀ ਦਿੱਤਾ ਹੋਇਆਗਾ, ਤੁਸੀਂ ਜੰਮੂ ਕਸ਼ਮੀਰ ਨੂੰ ਦਿੱਤਾ ਹੋਇਆਗਾ, ਉਸ ਤਰਜ਼ ਦੇ ਉੱਤੇ ਇੱਕ ਪੈਕੇਜ ਦੇ ਦਿਓ ਤਾਂ ਕਿ ਪੰਜਾਬ ਦਾ ਯੂਥ ਜਿਹੜਾ ਉਹਨੂੰ ਇੱਥੇ ਰੋਜ਼ਗਾਰ ਮਿਲ ਜਾਵੇ। ਹਾਲਾਂਕਿ ਪੰਜਾਬ ਸਰਕਾਰ ਦੇ ਆਪਣੇ ਨਿੱਜੀ ਯਤਨਾਂ ਸਦਕਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿੱਜੀ ਯਤਨਾਂ ਸਦਕਾ, ਸਰਕਾਰ ਵੱਲੋਂ ਜ਼ੋਰ ਲਾ ਕੇ ਲਗਭਗ ਅਸੀਂ 90,000 ਕਰੋੜ ਦਾ ਨਿਵੇਸ਼ ਇੰਡਸਟਰੀ ਦੇ ਅੰਦਰ ਪੰਜਾਬ 'ਚ ਕਰਵਾਇਆਗਾ ਔਰ 4 ਲੱਖ ਦੇ ਕਰੀਬ ਨੌਕਰੀਆਂ ਜਿਹੜੀਆਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜੀਆਂ ਨੇ, ਉਹ ਪੰਜਾਬ ਦੇ ਇੰਡਸਟਰੀ ਸੈਕਟਰ 'ਚ ਮਿਲੀਆਂ ਨੇ। ਪਰ ਕੇਂਦਰ ਸਰਕਾਰ ਨੇ ਸਾਡੇ ਨਾਲ ਵਿਤਕਰਾ ਭਰਿਆ ਜਿਹੜਾ ਬਿਹੇਵ ਕੀਤਾਗਾ, ਇਹ ਸਪਸ਼ਟ ਆ। ਅੱਜ ਦੇ ਜਿਹੜਾ ਇਸ ਬਜਟ ਪੇਸ਼ ਕੀਤਾਗਾ, ਇੱਕ ਵੀ ਰਿਲੀਫ ਜਿਹੜੀ ਆ ਪੰਜਾਬ ਨੂੰ ਨਹੀਂ ਮਿਲੀ। ਨਾ ਸਾਨੂੰ ਬਾਰਡਰ ਦੀ ਸਾਡੀ ਫੋਰਸਸ ਲਈ ਕੁਝ ਮਿਲਿਆ, ਨਾ ਸਾਨੂੰ ਬਾਰਡਰ ਲਈ ਇੰਡਸਟਰੀ ਲਈ ਕੁਝ ਮਿਲਿਆ, ਨਾ ਸਾਡੀ ਐਗਰੀਕਲਚਰ ਸੈਕਟਰ ਨੂੰ ਕੁਝ ਮਿਲਿਆ। ਅੱਜ ਪੰਜਾਬ ਨੂੰ ਮੈਂ ਸਮਝਦਾ ਬੁਰੀ ਤਰ੍ਹਾਂ ਨਿਰਾਸ਼ ਕੀਤਾ ਗਿਆ ਔਰ ਇੱਥੋਂ ਤੱਕ ਕਿ ਦੇਸ਼ ਦੇ ਫਾਈਨਾਂਸ ਮਿਨਿਸਟਰ ਨੇ ਸਾਹਿਬ ਵੱਲੋਂ ਇੱਕ ਸ਼ਬਦ ਤੱਕ, ਪੰਜਾਬ ਦਾ ਸ਼ਬਦ ਤੱਕ ਨਹੀਂ ਬੋਲਿਆ ਗਿਆ। ਇਹ ਸਪਸ਼ਟ ਕਰਦਾ ਕਿ ਭਾਰਤੀ ਜਨਤਾ ਪਾਰਟੀ ਕਿੱਡੀ ਵੱਡੀ ਨਫ਼ਰਤ ਜਿਹੜੀ ਆ ਪੰਜਾਬ ਨਾਲ ਕਰਦੀ ਆ। ਸਿਰਫ ਕੱਲਾ ਉਹਨਾਂ ਨੂੰ ਬਿਹਾਰ ਦਿਖਿਆ, ਸਿਰਫ ਕੱਲਾ ਉਹਨਾਂ ਨੂੰ ਆਂਧਰਾ ਪ੍ਰਦੇਸ਼ ਦਿਖਿਆ। ਉਹ ਮੈਂ ਭਾਰਤੀ ਜਨਤਾ ਪਾਰਟੀ ਨੂੰ ਪੁੱਛਣਾ ਚਾਹੁੰਦਾਗਾ, ਮੋਦੀ ਸਾਹਿਬ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਤੁਸੀਂ ਐਡੀ ਵੱਡੀ ਡਿਸਕ੍ਰਿਮੀਨੇਸ਼ਨ ਜਿਹੜੀ ਆ ਉਹ ਸਾਡੇ ਸਟੇਟ ਨਾਲ ਕੀਤੀ ਆ, ਪੰਜਾਬ ਨਾਲ ਕੀਤੀ ਆ, ਜਦ ਕਿ ਚੁਣਿਆ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਸਾਰੇ ਦੇਸ਼ ਦੇ ਲੋਕਾਂ ਨੇ ਹੈਗਾ। ਸੋ ਇਹ ਵਿਤਕਰਾ ਕਿਉਂ ਪੰਜਾਬ ਨਾਲ ਕੀਤਾ ਗਿਆ? ਸਿਰਫ ਇਸ ਗੱਲ ਕਰਕੇ ਕਿ ਬਿਹਾਰ ਦੀਆਂ ਇਲੈਕਸ਼ਨਾਂ ਆ ਰਹੀਆਂ ਨੇਗੀਆਂ, ਸਿਰਫ ਇਸ ਗੱਲ ਕਰਕੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਸੈਂਟਰ ਸਰਕਾਰ, ਉਹ ਦੋ ਪਾਰਟੀਆਂ ਤੇ ਟਿਕੀ ਹੋਈ ਆ, ਬਿਹਾਰ ਦੇ ਐਮਪੀਆਂ ਤੇ ਆਂਧਰਾ ਪ੍ਰਦੇਸ਼ ਦੇ ਐਮਪੀਆਂ ਤੇ, ਸਿਰਫ ਆਪਣੀ ਸਰਕਾਰ ਬਣਾਉਣ ਲਈ ਬਜਟ ਪੇਸ਼ ਕੀਤਾ ਗਿਆ। ਮੈਂ ਸਮਝਦਾ ਸਰਾਸਰ ਬਹੁਤ ਵੱਡਾ ਜਿਹੜਾ ਪੰਜਾਬ ਨਾਲ ਵਿਤਕਰਾ ਹੋਇਆਗਾ। ਸੋ ਮੈਂ ਅੱਜ ਦੇ ਇਸ ਪੰਜਾਬ ਦੇ ਲੋਕਾਂ ਨੂੰ ਇਸ ਬਜਟ ਨੇ ਬੁਰੀ ਤਰ੍ਹਾਂ ਜਿਹੜਾ ਨਿਰਾਸ਼ ਕੀਤਾਗਾ। ਨਾ ਐਮਐਸਐਮਈ ਦੇ ਖੇਤਰ 'ਚ ਕੁਝ ਮਿਲਿਆ। ਸੋ ਅਲਟੀਮੇਟਲੀ ਇਹ ਜਿਹੜਾ ਬਜਟ ਅੱਜ ਦਾ ਪੇਸ਼ ਹੋਇਆਗਾ, ਇਹਨੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਬੁਰੀ ਤਰ੍ਹਾਂ ਨਿਰਾਸ਼ ਕੀਤਾ ਗਾ।